ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ। ਅੱਜ ਵੀਡੀਓ ਦੇਵਾਂਗੇ, ਅੱਜ ਤੁਹਾਨੂੰ ਇੱਕ ਉਪਾਅ ਦੱਸਦੇ ਹਾਂ ਦੋਸਤੋ, ਕੋਈ ਵੀ ਕਰ ਸਕਦਾ, ਆਮ ਸੰਗਤ ਵੀ ਕਰ ਸਕਦੀ ਹੈ, ਕੋਈ ਗੱਦੀ ਵਾਲੇ ਵੀਰ ਵੀ ਇਸ ਉਪਾਅ ਨੂੰ ਵਰਤ ਕੇ ਫਾਇਦਾ ਉਠਾ ਸਕਦੇ। ਦੋਸਤੋ, ਮਾਤਾ ਮਦਾਨਣ ਦਾ ਢਾਲਾ ਹੈ, ਮਾਤਾ ਮਦਾਨਣ ਦਾ ਇੱਕ ਉਪਾਅ, ਮਾਤਾ ਮਦਾਨਣ ਦਾ ਇੱਕ ਟੋਟਕਾ ਦੱਸਦਾ ਤੁਹਾਨੂੰ, ਬੜਾ ਜ਼ਬਰਦਸਤ, ਅਸੀਂ ਵਰਤਿਆ ਹੋਇਆ, ਖੁਦ ਰਿਜ਼ਲਟ ਮਿਲਿਆ ਹੋਇਆ। ਘਰ ਦੇ ਵਿੱਚ ਕਿੰਨੀ ਵੀ ਪਰੇਸ਼ਾਨੀ ਚੱਲਦੀ ਦੋਸਤੋ, ਕਿਸੇ ਪ੍ਰਕਾਰ ਦੀ ਚੱਲਦੀ, ਘਰ ਦੇ ਵਿੱਚ ਕੋਈ ਢਿੱਲ ਮੱਠ ਹੈ, ਘਰ ਦੇ ਵਿੱਚ ਅਚਵੀ ਕ੍ਰੋਧ ਹੈ, ਘਰ ਦੇ ਵਿੱਚ ਕਲੇਸ਼ ਚੱਲਦਾ, ਜਾਂ ਤੁਹਾਡੇ ਉੱਪਰ ਕਿਸੇ ਪ੍ਰਕਾਰ ਦੀ ਕੀਤੇ ਕਿਰਾਏ ਦੀ ਮਾਰ ਪੈ ਗਈ ਦੋਸਤੋ, ਕੋਈ ਪ੍ਰੇਤ ਦੀ ਪਰੇਸ਼ਾਨੀ ਹੈ ਘਰ ਦੇ ਵਿੱਚ, ਕੋਈ ਕਚੀਲ ਦੀ ਪਰੇਸ਼ਾਨੀ ਹੈ ਦੋਸਤੋ, ਤਾਂ ਤੁਸੀਂ ਇਹ ਉਪਾਅ ਵਰਤ ਕੇ ਦੋਸਤੋ ਰਿਜ਼ਲਟ ਲੈ ਲਿਓ ਤੁਸੀਂ। ਰਿਜ਼ਲਟ ਬੜਾ ਜ਼ਬਰਦਸਤ ਹੈ ਦੋਸਤੋ, ਬੜਾ ਹੀ ਜ਼ਬਰਦਸਤ ਰਿਜ਼ਲਟ ਹੈ ਕਿ ਤੁਸੀਂ ਦੇਖੋਗੇ ਤੁਹਾਡੇ ਉੱਪਰ ਕਿੰਨਾ ਵੀ ਉਹ ਕੀਤਾ ਕਰਾਇਆ, ਜਾਂ ਘਰ ਦੇ ਵਿੱਚ ਪਰੇਸ਼ਾਨੀ ਹੈ, ਕੋਈ ਬਿਜਲੀ ਉਪਕਰਨ ਖਰਾਬ ਹੁੰਦੇ, ਘਰ ਦੇ ਮਸ਼ੀਨਰੀ ਜ਼ਿਆਦਾ ਖਰਾਬ ਹੋ ਰਹੀ ਹੈ, ਬੱਚੇ ਦੀ ਕੋਈ ਰਿਸ਼ਤਾ ਨਹੀਂ ਹੋ ਰਿਹਾ, ਜਾਂ ਬੱਚੇ ਦੇ ਕੋਈ ਬਾਹਰ ਜਾਣ ਦੀ ਦਿੱਕਤ ਹੈ ਦੋਸਤੋ, ਤਾਂ ਉੱਥੇ ਤੁਸੀਂ ਕਿਸੇ ਵੀ ਕੰਮ ਵਾਸਤੇ ਇਹਨੂੰ ਵਰਤ ਸਕਦੇ ਹੋ। ਕੀ ਉਪਾਅ ਉਹ ਦੱਸੀ, ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲੇ, ਕਿਉਂਕਿ ਅਸੀਂ ਕੀਤੇ ਕਰਾਏ ਤੋਂ ਪਰੇਸ਼ਾਨ ਲੋਕਾਂ ਲਈ ਮੰਤਰ ਪਾਠ ਧੌਲੇ ਪਾਉਂਦੇ ਰਹਿੰਦੇ ਹਾਂ, ਜਿਹੜੇ ਆਮ ਸੰਗਤ ਲਈ ਔਰ ਗੱਦੀ ਵਾਲੇ ਵੀਰਾਂ ਦੇ ਲਈ ਕਾਫੀ ਲਾਹੇਵੰਦ ਹਨ ਦੋਸਤੋ। ਹੁਣ ਅੱਜ ਦਾ ਵਿਸ਼ਾ ਮਾਤਾ ਮਸਾਣੀ ਦੀ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ, ਮਾਤਾ ਮਦਾਨਣ ਦੀ ਕੋਈ ਭੁੱਲ ਚੁੱਕ ਹੈ, ਜੇ ਘਰ ਦੇ ਵਿੱਚ ਪਹਿਲਾਂ ਸੇਵਾ ਕਰਦੇ ਸੀ ਜਾਂ ਤੁਸੀਂ ਗੱਦੀ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਮਨ ਮਨੌਤੀ ਹੈ, ਉਹ ਤੁਹਾਡੇ ਨਾਲ ਨਾਰਾਜ਼ ਹੈ, ਜਾਂ ਤੁਹਾਡੇ ਉੱਪਰ ਕਿਸੇ ਨੇ ਕੀਤਾ ਕਰਾਇਆ ਕਰਕੇ ਮਦਾਨਣ ਦਾ ਪਹਿਰਾ ਭੇਜਤਾ ਹੈ, ਤਾਂ ਉਹ ਸਾਰੀਆਂ ਦਿੱਕਤਾਂ ਨੂੰ ਦੂਰ ਕਰਨ ਦੇ ਲਈ ਇੱਕ ਅੱਜ ਬਹੁਤ ਸੌਖਾ ਉਪਾਅ ਦੱਸਣਾ ਦੋਸਤੋ। ਤੁਸੀਂ ਇਸ ਉਪਾਅ ਨੂੰ ਕਰਕੇ ਹੀ ਫਾਇਦਾ ਉਠਾ ਸਕਦੇ ਹੋ ਔਰ ਤੁਸੀਂ ਦੇਖੋਗੇ ਕਿ ਰਿਜ਼ਲਟ ਤੁਹਾਨੂੰ ਹੰਡਰਡ ਦਾ ਹੰਡਰਡ ਪਰਸੈਂਟ ਮਿਲੂਗਾ। ਚਾਹੀਦਾ ਕੀ ਹੈ? ਸਭ ਤੋਂ ਪਹਿਲਾਂ ਦੋਸਤੋ ਦੋ ਜੋੜੇ ਲੱਡੂਆਂ ਦੇ ਲੈਣੇ ਆ, ਲੱਡੂ ਚਾਰ ਲੈਣੇ, ਕਹਿਣ ਦਾ ਭਾਵ ਸੱਤ ਬਣਾਉਣੇ ਆ ਦੋਸਤੋ ਤੁਸੀਂ ਪੂੜੇ, ਸੱਤ ਲੈਣੇ ਆ ਪਤਾਸੇ, ਇੱਕ ਚੌਲਾਂ ਦੀ ਕੜਾਹੀ ਬਣਾਉਣੀ ਆ ਸਰਦਾ ਦੀ, ਕਹਿਣ ਦਾ ਭਾਵ ਪਾਈਆ ਕੁ ਬਣਾ ਸਕਦੇ ਹੋ। ਇੱਕ ਲੈਣੀ ਹੈ ਪਾਈਆ ਕੁ ਦਹੀਂ ਠੰਡੀ, ਇੱਕ ਦੋਸਤੋ ਭਿਉਣੇ ਹੈਗੇ ਆਪਾਂ ਢੰਗੂਰ, ਜਿਹੜਾ ਜਦੋਂ ਬਾਸੜੀ ਵੇਲੇ ਮੱਥਾ ਟੇਕਦੇ ਨਾ, ਕਾਲੇ ਚਨੇ ਲੈ ਲਓ, ਕੋਈ ਵੀ ਅਨਾਜ ਤੁਸੀਂ ਭਿਉਂ ਕੇ ਉਹਨੂੰ ਜਿਵੇਂ ਸਵੇਰੇ ਮੱਥਾ ਟੇਕਣ ਵਾਸਤੇ ਚਾਹੀਦੇ ਆ, ਢੰਗੂਰ ਲੈਣਾ। ਇੱਕ ਗਲਾਸ ਜਾਂ ਕੁੱਜਾ ਕਹਿ ਲਓ ਵੀ ਗੁੜ ਦਾ ਸ਼ਰਬਤ ਜਾਂ ਕੱਚੀ ਲੱਸੀ, ਇਹ ਸਮਾਨ ਆਪਾਂ ਨੂੰ ਚਾਹੀਦਾ ਦੋਸਤੋ ਤੁਹਾਡੇ ਹੱਲ ਕਰਨ ਦੇ ਲਈ, ਜਿੰਨੇ ਮਰਜ਼ੀ ਮੁਸ਼ਕਲਾਂ ਨੇ, ਕੋਈ ਦਵਾਈ ਬੂਟੀ ਨਹੀਂ ਲੱਗਦੀ ਜਾਂ ਘਰ ਦੇ ਵਿੱਚ ਪਰੇਸ਼ਾਨੀ ਰਹਿੰਦੀ ਹੈ, ਉਹਦੇ ਵਾਸਤੇ ਤੁਸੀਂ ਇਹ ਸਾਰਾ ਸਮਾਨ ਬਣਾ ਲੈਣਾ ਦੋਸਤੋ। ਇੱਕ ਖੇਚਲਾ ਜ਼ਰੂਰ ਕਰਨੀ, ਇਹ ਸਮਾਨ ਆ ਜਿਹੜਾ ਇਹ ਦੋਸਤੋ ਠੰਡਾ ਕਰਕੇ ਹੀ ਇਹਦਾ ਭੋਗ ਪ੍ਰਸਾਦ ਲੱਗਣਾ। ਕਹਿਣ ਦਾ ਭਾਵ ਤੁਸੀਂ ਸ਼ਾਮ ਨੂੰ ਬੁਲਾ ਬਣਾ ਸਕਦੇ ਹੋ, ਸਵੇਰੇ ਲਾ ਦਿਓ, ਜਾਂ ਸਵੇਰੇ ਲਾ ਲਓ, ਸ਼ਾਮ ਨੂੰ ਦੇਣਾ, ਯਾਨੀ ਬੇਹਾ ਕਰਕੇ ਇਹ ਭੋਗ ਪ੍ਰਸਾਦ ਜਿਹੜਾ ਚੌਲਾਂ ਦੀ ਕੜਾਹੀ ਹੈ ਜਾਂ ਜੋ ਵੀ ਨੈਚ ਚੂਰਮਾ, ਇਹ ਬੇਹਾ ਪ੍ਰਸਾਦ ਲੱਗੂਗਾ ਦੋਸਤੋ। ਇੱਕ ਗੱਲ ਦੀ ਇਹ ਜ਼ਰੂਰ ਖਿਆਲ ਰੱਖਣਾ। ਇਹ ਸਾਰਾ ਸਮਾਨ ਇਕੱਠਾ ਕਰਕੇ ਦੋਸਤੋ ਤੁਸੀਂ ਹੁਣ ਲਾਉਣਾ ਕਿੱਥੇ ਹੈ? ਲਾਉਣ ਵਾਸਤੇ ਤੁਸੀਂ ਇਹਨੂੰ ਕਿਸੇ ਕਲਰ ਦੇ ਵਿੱਚ ਲਾ ਦਿਓ ਦੋਸਤੋ। ਜੇ ਕੋਈ ਕਲਰ ਦਾ ਭਾਵ ਕੋਈ ਸਾਫ਼ ਜਗ੍ਹਾ ਸੁੰਨੀ ਪਈ ਹੋਊਗੀ ਤੁਹਾਡੇ ਕੋਲੇ, ਜੇ ਕਲਰ ਨਹੀਂ ਹੈਗਾ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਵੀ ਲਾ ਸਕਦੇ ਹੋ। ਜੇ ਤੁਹਾਡੇ ਕੋਈ ਨੇੜੇ ਸੀਤਲਾ ਮੰਦਰ ਹੈਗਾ ਤਾਂ ਤੁਸੀਂ ਸੀਤਲਾ ਮੰਦਰ ਵੀ ਲਾ ਸਕਦੇ ਹੋ ਦੋਸਤੋ। ਗੁੜ ਦੀ ਸਰਬਤ ਦੀ ਥਾਂ 'ਤੇ ਤੁਸੀਂ ਕੱਚੀ ਲੱਸੀ ਵੀ ਲੈ ਜਾਓ। ਕਈ ਮੰਦਰਾਂ ਦੇ ਵਿੱਚ ਗੁੜ ਦਾ ਸਰਬਤ ਨਹੀਂ ਪਾਉਣ ਦੇ ਤਾਂ ਉੱਥੇ ਕੱਚੀ ਲੱਸੀ ਵੀ ਤੁਸੀਂ ਵਰਤ ਸਕਦੇ ਹੋ ਦੋਸਤੋ। ਤਿੰਨ ਵਾਰੀ ਸਾਰੇ ਪਰਿਵਾਰ ਤੋਂ ਚਹਾ ਲਓ, ਜਾਂ ਜਿਹਨੂੰ ਕੋਈ ਜ਼ਿਆਦਾ ਪ੍ਰੋਬਲਮ ਆ ਉਹ ਤੋਂ ਚਹਾ ਲਓ, ਜਾਂ ਕਈ ਵਾਰ ਕੋਈ ਪਰਿਵਾਰ ਦੇ ਵਿੱਚ ਨਹੀਂ ਇਹ ਗੱਲਾਂ ਨੂੰ ਮੰਨਦਾ ਤਾਂ ਤੁਸੀਂ ਉਸਦੇ ਕੱਪੜਿਆਂ ਤੋਂ ਜਾਂ ਉਸਦੇ ਫੋਟੋ ਤੋਂ ਚਹਾ ਕੇ ਵੀ ਇਸ ਨੂੰ ਤੁਸੀਂ ਵਰਤ ਸਕਦੇ ਹੋ। ਤੁਹਾਨੂੰ ਤਿੰਨ ਕੜਾਹੀਆਂ ਲਾਉਣੀਆਂ, ਤਿੰਨ ਵਾਰ ਲਾਉਣਾ ਦੋਸਤੋ। ਜਿਵੇਂ ਮੰਗਲਵਾਰ ਸ਼ੁਰੂ ਕਰ ਲਓ, ਮੰਗਲਵਾਰ, ਵੀਰਵਾਰ ਅਤੇ ਸ਼ਨੀਵਾਰ ਲੱਗ ਜੂ, ਇੱਕ ਦਿਨ ਛੱਡ ਕੇ ਲਾ ਦਿਓ, ਚਾਹੇ ਲਗਾਤਾਰ ਲਾ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੇਖੋਗੇ ਤੁਹਾਨੂੰ ਤਿੰਨ ਕੜਾਹੀਆਂ ਲਾਉਂਦੇ ਲਾਉਂਦੇ ਘਰ ਦੇ ਵਿੱਚ ਤੁਹਾਨੂੰ ਰਾਹਤ ਮਹਿਸੂਸ ਹੋਣ ਲੱਗ ਜੂ। ਜਿਹੜੀਆਂ ਦਿੱਕਤਾਂ ਦੇ ਵਿੱਚ ਤੁਸੀਂ ਉਲਝੇ ਪਏ ਹੋ, ਉਦੋਂ ਤੁਹਾਨੂੰ ਰਾਹਤ ਮਿਲਣ ਲੱਗ ਜੂ ਦੋਸਤੋ। ਅੱਜ ਦੇ ਲਈ ਇੰਨੀ ਕੁ ਵੀਡੀਓ, ਉਮੀਦ ਹੈ ਤੁਹਾਨੂੰ ਜਿਹੜੀ ਸਾਡੀ ਵੀਡੀਓ ਪਸੰਦ ਆਈ ਹੋਊ। ਵੀਡੀਓ ਜੇ ਪਸੰਦ ਆਈ ਤਾਂ ਵੀਡੀਓ ਨੂੰ like ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸੇ ਲੋੜਵੰਦ ਵੀਰ ਦੀ ਮਦਦ ਹੋ ਸਕੇ। ਸਤਨਾਮ ਆਦੇਸ਼, ਗੁਰੂ ਕੋ ਆਦੇਸ਼ ਆਦੇਸ਼।